ਅੱਜ ਆਪਾਂ ਗੱਲ ਕਰਨੀ ਹੈ ਜੀ ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਦੇ ਉੱਪਰ। ਕੁਝ ਲੋਕਾਂ ਨੂੰ ਲੱਗੂਗਾ ਕਿ ਇਹ ਮੇਰਾ ਨਿੱਜੀ ਵੀ ਕਹਿ ਲਓਗੇ ਤਾਂ ਕੋਈ ਚੱਕਰ ਨਹੀਂਗਾ, ਕਿਉਂਕਿ ਨਿੱਜੀ ਬਿਆਨ ਵੀ ਕਹਿ ਸਕਦੇ ਆਪਾਂ ਇਹਨੂੰ, ਕਿਉਂਕਿ ਮੈਨੂੰ ਲੱਗਾ ਕਿ ਪ੍ਰਤਾਪ ਸਿੰਘ ਬਾਜਵਾ ਨੇ ਵਿਧਾਨ ਸਭਾ ਦੇ ਵਿੱਚ ਇੱਕ ਬਿਆਨ ਦਿੱਤਾ ਸੰਤ ਸੀਚੇਵਾਲ ਨੂੰ ਠੇਕੇਦਾਰ। ਮੈਨੂੰ ਬਿਲਕੁਲ ਸਹੀ ਲੱਗਾ, ਕਿਉਂਕਿ ਸੀਚੇਵਾਲ ਸਾਹਿਬ ਨੂੰ ਠੇਕੇਦਾਰ ਕਹਿਣਾ ਬਿਲਕੁਲ ਸਹੀ ਸੀਗਾ। ਅਸੀਂ ਤਾਂ ਪਹਿਲਾਂ ਤਕਰੀਬਨ 2000 ਤੋਂ ਸੰਤ ਸੀਚੇਵਾਲ ਨੂੰ ਜਾਣਦੇ ਹਾਂ। ਅਸੀਂ ਸੰਤ ਸੀਚੇਵਾਲ ਕਹਿੰਦੇ ਰਹੇ, ਬਾਬਾ ਸੀਚੇਵਾਲ ਕਹਿੰਦੇ ਰਹੇ, ਲੇਕਿਨ ਨਾਮ ਜਿਹੜਾ ਇਹਨਾਂ ਨੇ ਦਿੱਤਾ ਪ੍ਰਤਾਪ ਸਿੰਘ ਬਾਜਵਾ ਨੇ ਠੇਕੇਦਾਰ, ਮੈਨੂੰ ਲੱਗਾ ਕਿ ਠੇਕੇਦਾਰ ਸੀਚੇਵਾਲ ਜਿਹੜਾ ਜ਼ਿਆਦਾ ਵਧੀਆ, ਕਿਉਂਕਿ ਉਹਨਾਂ ਨੇ ਠੇਕਾ ਲਿਆ ਪਿਆ ਨਾ ਕਿ ਪਾਣੀ ਬਚਾਉਣਾ, ਵਾਤਾਵਰਨ ਨੂੰ ਬਚਾਉਣਾ। ਮੈਂ 2000 ਦੀ ਗੱਲ ਕਰਦਾ ਜੀ, ਲਗਭਗ 2000 ਸੰਨ ਦੇ ਵਿੱਚ ਸੰਤ ਸੀਚੇਵਾਲ ਜਿਹੜੇ ਸੁਲਤਾਨਪੁਰ ਲੋਧੀ ਵਿੱਚ ਆਉਂਦੇ ਆ। ਕਾਲੀ ਵੇਈਂ ਦੀ ਗੱਲ ਕਰਦੇ ਹਾਂ ਜੀ, ਕਾਲੀ ਵੇਈਂ ਦੇ ਹਾਲਾਤ ਅਸੀਂ ਇਹੋ ਜਿਹੇ ਦੇਖੇ ਪਏ, ਮੰਡੀ ਹੁੰਦੀ ਆ, ਅਨਾਜ ਮੰਡੀ ਜਿਹੜੀ ਬਿਲਕੁਲ ਨਾਲ ਪੈਂਦੀ। ਲੋਕ ਇਸ ਵੇਈਂ ਦੇ ਵਿੱਚ ਆਪਾਂ ਕਹਿ ਲਈਏ ਕਿ ਟੋਇਲਟ ਜਾਣਾ, ਜਾ ਕੇ ਇਹਦੇ ਵਿੱਚ ਹੀ ਸਭ ਕੁਝ ਹੈ ਨਾ, ਕਿਨਾਰੇ ਗੰਦੇ ਹੁੰਦੇ ਸੀਗੇ। ਇਹਨਾਂ ਨੇ ਉਹਨੂੰ ਇੰਨਾ ਵਧੀਆ ਬਣਾਤਾ, ਅੱਜ ਲੋਕ ਜਿਹੜੇ ਆ ਨਾ ਇਹ ਵੇਈਂ ਦੇ ਉੱਪਰ ਸੈਰ ਕਰਦੇ ਆ, ਸਵੇਰ ਸ਼ਾਮ ਦੋ ਟਾਈਮ ਜਿਹੜੇ ਆ ਲੋਕ ਇੱਥੇ ਸੈਰ ਕਰਦੇ, ਇਹ ਸੁਲਤਾਨਪੁਰ ਦੇ ਲੋਕਾਂ ਨੂੰ ਪਤਾ। ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਕਿ ਇੱਥੇ ਯੋਗਾ ਵੀ ਲੋਕ ਕਰਦੇ ਆ, ਤੁਸੀਂ ਦੇਖੋਗੇ ਨਾ ਸਵੇਰੇ ਆ ਜਾਓ 5, 5:30 ਵਜੇ, 6 ਵਜੇ, ਤੁਹਾਨੂੰ ਇੱਥੇ ਰਸ਼ ਮਿਲੇਗਾ ਲੋਕਾਂ ਦਾ, ਸੈਰ ਕਰਦਿਆਂ ਦਾ, ਐਕਸਰਸਾਈਜ਼ ਕਰਦਿਆਂ ਦਾ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਕਿ ਯੋਗਾ ਕਰਦਿਆਂ ਦਾ, ਲੋਕਾਂ ਨੇ ਇੱਥੇ ਨਾ ਕੈਂਪ ਜਿਹੇ ਬਣਾ ਲਏ, ਉਹਦੇ ਵਿੱਚ ਯੋਗਾ ਵੀ ਕਰਦੇ ਆ। ਫਿਰ ਇਹਨਾਂ ਨੇ ਪਾਣੀ ਦਾ ਠੇਕਾ ਲੈ ਲਿਆ, ਠੇਕੇਦਾਰ ਹੀ ਹੋਣੇ ਆ ਨਾ, ਕਿਉਂਕਿ ਇਹਨਾਂ ਦਾ ਠੇਕਾ ਸੀਗਾ। ਠੀਕ ਆ, ਮੈਂ ਕਹਿੰਦਾ ਬਾਜਵਾ ਸਾਹਿਬ ਨੂੰ ਕਿ ਇਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਜਾਂ ਉਹਦੇ ਵੱਲੋਂ ਰਾਜ ਸਭਾ ਮੈਂਬਰ ਬਣ ਗਏ, ਉਹ ਵੀ ਬਿਲਕੁਲ ਠੀਕ ਹੈ ਕਿ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਮੰਨ ਲਓ ਕਿ ਜੋ ਕੋਈ ਸਹੀ ਬੰਦਾ ਵਾ ਜਾਂ ਮੰਨ ਲਓ ਕੋਈ ਚੰਗਾ ਬੰਦਾ ਵਾ, ਉਹਨੂੰ ਹੱਕ ਨਹੀਂ ਗਾ ਕਿ ਭਾਈ ਉਹ ਸਿਆਸਤ ਵਿੱਚ ਆ ਸਕੇ। ਜੇ ਉਹ ਰਾਜ ਸਭਾ ਮੈਂਬਰ ਬਣੇ ਆ ਤਾਂ ਕੀ ਉਹਨਾਂ ਨੂੰ ਹੱਕ ਨਹੀਂ ਗਾ ਕਿ ਭਾਈ ਕਿ ਉਹ ਸਿਆਸਤ ਕਰ ਸਕਣ? ਮੈਂ ਆਮ ਆਦਮੀ ਪਾਰਟੀ ਦੇ ਕਿਸੇ ਲੀਡਰ ਨੂੰ ਪਸੰਦ ਨਹੀਂ ਆ, ਮੇਰਾ ਨਿੱਜੀ ਬਿਆਨ ਆ ਕਿ ਮੈਨੂੰ ਜ਼ਿਆਦਾ ਨਹੀਂ ਵਧੀਆ ਲੱਗਦੇ, ਮੈਨੂੰ ਪਾਰਟੀ ਦੇ ਕੋਈ ਜਿਹੜੇ ਇਹਨਾਂ ਦੇ ਸਰਕਾਰ ਦੇ ਕੰਮ ਮੈਨੂੰ ਕੋਈ ਜ਼ਿਆਦਾ ਵਧੀਆ ਨਹੀਂ ਲੱਗਦੇ, ਲੇਕਿਨ ਮੈਂ ਇੱਕ ਲੀਡਰ ਜਿਹੜਾ ਵਾ ਉਹਨਾਂ ਦੇ ਕੰਮਾਂ ਨੂੰ ਮੈਂ ਪਹਿਲਾਂ ਵੀ ਜਾਣਦਾ, ਮੈਂ ਅੱਜ ਵੀ ਜਾਣਦਾ। ਮੈਂ ਉਦੋਂ ਵੀ ਪੱਤਰਕਾਰੀ ਕੀਤੀ ਹੈ ਜਦੋਂ ਪ੍ਰਤਾਪ ਸਿੰਘ ਬਾਜਵਾ ਜੀ ਜਿਹੜੇ ਕੈਪਟਨ ਸਰਕਾਰ ਹੁੰਦੀ ਸੀ 2002 ਵਾਲੀ, ਉਹਦੇ ਵਿੱਚ ਮੰਤਰੀ ਸੀਗੇ। ਮੈਂ ਉਦੋਂ ਹੀ ਪੱਤਰਕਾਰੀ ਕੀਤੀ ਹੈ ਜਦੋਂ ਅਕਾਲੀ ਸਰਕਾਰ ਸੀ, ਮੈਂ ਉਦੋਂ ਹੀ ਪੱਤਰਕਾਰੀ ਕੀਤੀ ਜਦੋਂ ਕਾਂਗਰਸ ਸਰਕਾਰ ਸੀ, ਔਰ ਅੱਜ ਵੀ ਮੈਂ ਰਿਪੋਰਟਿੰਗ ਕਰ ਰਿਹਾ।
ਲੇਕਿਨ ਇਹਦੇ ਵਿੱਚ ਜੇ ਮੈਂ ਕਿਸੇ ਦੇ ਨਿੱਜੀ ਵਿਚਾਰਾਂ ਨਾਲ ਸਹਿਮਤ ਹਾਂ ਤਾਂ ਮੈਂ ਉਹ ਸੰਤ ਸੀਚੇਵਾਲ ਹੁਣਾਂ ਨਾਲ ਸਹਿਮਤ ਹਾਂ। ਕਿਹੜਾ ਲੀਡਰ ਆ ਜਿਹੜਾ ਆਪਾਂ ਕਹਿ ਲਈਏ ਕਿ ਜਿਹਨੂੰ ਲੋਕ ਆ ਕੇ ਸਿੱਧਾ ਮਿਲ ਸਕਣ? ਮੇਰੇ ਹਿਸਾਬ ਨਾਲ ਬਾਜਵਾ ਸਾਹਿਬ, ਜੇ ਮੇਰੀ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ ਨਾ, ਤਾਂ ਮੈਨੂੰ ਲੱਗਦਾ ਕਿ ਤੁਹਾਡਾ ਕੋਈ ਬਲਾਕ ਪ੍ਰਧਾਨ ਹੋਵੇ, ਤੁਹਾਡਾ ਕੋਈ ਜ਼ਿਲ੍ਹਾ ਪ੍ਰਧਾਨ ਹੋਵੇ, ਤੁਸੀਂ ਖੁਦ ਵੀ ਹੋਵੋ, ਤੁਹਾਨੂੰ ਮਿਲਣ ਵਾਸਤੇ ਨਾ ਅਪੋਇੰਟਮੈਂਟ ਚਾਹੀਦੀ ਸਾਨੂੰ ਪਹਿਲਾਂ। ਸਾਨੂੰ ਪਹਿਲਾਂ ਫੋਨ ਕਰਕੇ ਤੁਹਾਡੇ ਲੀਡਰਾਂ ਦੇ ਨਾ ਕਿ ਭਾਈ ਕਿ ਪੀਏ ਸਾਹਿਬ ਤੁਹਾਡੇ ਮਿਲਣਗੇ, ਫਿਰ ਉਸ ਤੋਂ ਬਾਅਦ ਕੋਈ ਹੋ ਸਕਿਆ ਤਾਂ ਮਿਲ ਸਕਦੇ ਆ, ਨਹੀਂ ਤਾਂ ਨਹੀਂ। ਇੱਕ ਪੱਤਰਕਾਰ ਵੀ ਤੁਹਾਨੂੰ ਇੰਨੀ ਜਲਦੀ ਨਹੀਂ ਮਿਲ ਸਕਦਾ। ਨੋਰਮਲ ਹੋ ਸਕਦਾ ਕੁਝ ਖਾਸ ਮਿਲ ਜਾਂਦੇ ਹੋਣ, ਲੇਕਿਨ ਨਹੀਂ। ਸੰਤ ਸੀਚੇਵਾਲ ਨੂੰ ਤੁਸੀਂ ਸਵੇਰੇ ਸੁਲਤਾਨਪੁਰ ਲੋਧੀ ਆ ਜਾਓ, ਲਗਭਗ 7 ਵਜੇ ਦਾ ਸਮਾਂ ਹੁੰਦਾ, ਜਦੋਂ ਪਹਿਲਾਂ ਵੇਈਂ ਦੇ ਉੱਪਰ ਸਫਾਈ ਦੀ ਸੇਵਾ ਵੀ ਕਈ ਵਾਰ ਕਰਦੇ ਆ। ਉਸ ਤੋਂ ਬਾਅਦ ਕਿਹੜਾ ਬੰਦਾ ਵੀ ਜਾ ਕੇ ਉਹਨਾਂ ਨੂੰ ਮਿਲ ਸਕਦਾ। ਫਿਰ ਇਹ ਠੇਕੇਦਾਰ ਹੈਗੇ ਆ, ਇਹਨਾਂ ਨੇ ਠੇਕੇ ਲਏ। ਆਪਾਂ ਬੁੱਢੇ ਦਰਿਆ ਦੀ ਗੱਲ ਕਰੀਏ, ਪਿੱਛੇ ਜੇ ਅੰਦੋਲਨ ਹੋਇਆ ਜੀ ਕਿ ਬੁੱਢਾ ਦਰਿਆ ਦੀ ਜ਼ਹਿਰਾਂ ਪੈਂਦੀਆਂ, ਅੰਦੋਲਨ ਕਰਕੇ ਜੀ ਇੱਕ ਦਿਨ ਦਾ ਪ੍ਰੋਟੈਸਟ ਕਰਕੇ ਉਹ ਟੀਮ ਚਲੇ ਗਈ। ਉੱਥੇ ਕਿਹਨੇ ਮੋਰਚਾ ਸਾਂਭ ਲਿਆ ਜੀ? ਠੇਕੇਦਾਰ ਸੀਚੇਵਾਲ ਸਾਹਿਬ ਨੇ। ਉਹ ਅੱਜ ਉਹਦੀ ਸਫਾਈ ਕਰ ਰਹੇ ਆ, ਠੀਕ ਹੈ ਜੀ। ਉੱਥੇ ਜਾ ਕੇ ਦੇਖੋ ਸਫਾਈ ਹੋ ਰਹੀ ਹੈ ਨਾ। ਕੁਛ ਤਾਂ ਚੰਗੇ ਕੰਮ ਹੈਗੇ ਆ। ਦਾਗ ਤਾਂ ਆਪਾਂ ਕਹਿੰਦੇ ਚੰਨ ਦੇ ਵਿੱਚ ਵੀ ਹੈ, ਜਿਹੜਾ ਚੰਨ ਹੁੰਦਾ ਦਾਗ ਉਹਦੇ ਵਿੱਚ ਵੀ ਹੁੰਦਾ, ਕਮੀਆਂ ਸਭ 'ਚ ਹੁੰਦੀਆਂ, ਹੋ ਸਕਦੀਆਂ ਹੋਣਗੀਆਂ ਸੀਚੇਵਾਲ ਸਾਹਿਬ ਦੇ ਵਿੱਚ ਵੀ। ਮੈਂ ਸੁਲਤਾਨਪੁਰ ਦਾ ਵਸਨੀਕ ਹਾਂ, ਮੈਂ ਇੱਥੇ ਰਹਿ ਕੇ ਉਹ ਚੀਜ਼ਾਂ ਦੇਖੀਆਂ। ਤੁਹਾਡੀ ਸਰਕਾਰ ਵੀ ਆਈ, ਕੀ ਦੇ ਗਏ ਸਾਨੂੰ ਸੁਲਤਾਨਪੁਰ ਦੀ ਨੂੰ? ਜੇ ਆਪਾਂ ਗੱਲ ਕਰੀਏ ਕਿ ਸੁਲਤਾਨਪੁਰ ਦਾ ਕੀ ਵਿਕਾਸ ਕੀਤਾ ਵੀ ਤੁਸੀਂ, ਲੇਕਿਨ ਅੱਜ ਜਿਹੜੀ ਵੇਈਂ ਆ ਨਾ, ਉਹਦਾ ਕਰਕੇ ਸੁਲਤਾਨਪੁਰ ਲੋਧੀ ਜਿਹੜੀ ਆ ਦੁਨੀਆ ਭਰ ਦੇ ਵਿੱਚ ਜਾਣੀ ਜਾਂਦੀ ਆ। ਗੁਰੂ ਨਾਨਕ ਸਾਹਿਬ ਦੇ ਨਾਲ ਸੰਬੰਧਿਤ ਸ਼ਹਿਰ ਆ ਸਾਡਾ। ਉਹਦੇ ਵਿੱਚ ਜੇ ਅੱਜ ਵੇਈਂ ਨੂੰ ਕਿਸੇ ਨੇ ਸਾਫ਼ ਕਰਿਆ, ਦੁਬਾਰਾ ਕੁਛ ਮਾੜਾ ਮੋਟਾ ਕੋਈ ਸਾਫ਼ ਸਫਾਈ ਹੋਈ, ਤਾਂ ਉਹ ਸੰਤ ਸੀਚੇਵਾਲ ਨੇ ਕੀਤੀ, ਜਿਨ੍ਹਾਂ ਨੂੰ ਤੁਸੀਂ ਠੇਕੇਦਾਰ ਸਾਹਿਬ ਕਹਿ ਰਹੇ ਹੋ, ਠੇਕੇਦਾਰ ਸੀਚੇਵਾਲ ਨਾ, ਉਹਨਾਂ ਨੇ ਕੀਤੀ। ਫਿਰ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਕਿ ਤੁਸੀਂ ਕਹਿੰਦੇ ਜੀ ਕਿ ਪਾਣੀ ਪੀ ਕੇ ਇੱਥੋਂ ਦਾ ਮੁੱਖ ਮੰਤਰੀ ਬਿਮਾਰ ਹੋ ਗਏ, ਹੋ ਸਕਦਾ, ਕੋਈ ਚੱਕਰ ਨਹੀਂ ਕਿ ਕੋਈ ਪ੍ਰੋਬਲਮ ਵੀ ਹੋਰ ਵੀ ਹੋ ਸਕਦੀ ਹੈ, ਲੇਕਿਨ ਸੀਚੇਵਾਲ ਤਾਂ ਕਈ ਵਾਰ ਪੀ ਚੁੱਕੇ ਪਾਣੀ, ਉਹ ਤਾਂ ਨਹੀਂ ਹੋਏ। ਉਸ ਤੋਂ ਇਲਾਵਾ ਲੋਕ ਇਸ ਵੇਈਂ ਦੇ ਵਿੱਚ ਜਦੋਂ ਕੋਈ ਤਿਉਹਾਰ ਹੁੰਦਾ, ਕੋਈ ਦਿਨ ਤਿਉਹਾਰ ਹੁੰਦਾ, ਉਦੋਂ ਨਹਾਉਂਦੇ ਆ। ਇਹਨੂੰ ਕਾਲੀ ਵੇਈਂ ਕਿਹਾ ਜਾਂਦਾ ਕਿਉਂਕਿ ਇਹਦੀ ਜਿਹੜੀ ਪਰਤ ਆ ਨੀਚੇ ਨਾ, ਉਹ ਕਾਲੀ ਸੀਗੀ। ਲੇਕਿਨ ਪਾਣੀ ਜਿਹੜਾ ਅਸੀਂ ਜਦੋਂ ਦਾ ਮੇਰੀ ਏਜ ਦੇ ਹਿਸਾਬ ਤੇ ਮੈਂ ਗੱਲ ਕਰਾਂ ਤਾਂ ਮੈਂ 2000 ਤੋਂ ਬਾਅਦ ਇਹਦਾ ਪਾਣੀ ਨੂੰ ਸਾਫ਼ ਦੇਖਿਆ, ਕਾਫੀ ਹੱਦ ਤੱਕ ਸਫਾਈ ਆ। ਮੈਂ ਇਹ ਨਹੀਂ ਕਹਿੰਦਾ ਕਿ ਉਹਨਾਂ ਨੇ ਸਭ ਕੁਝ ਇੱਕ ਸੀਚੇਵਾਲ ਨੇ ਕਰ ਦੇਣਾ ਜਾਂ ਉਹਨੇ ਹੀ ਸਾਰਾ ਸੁਧਾਰ ਕਰ ਦੇਣਾ। ਤੁਸੀਂ ਵੀ ਕਰ ਸਕਦੇ ਆ। ਤੁਸੀਂ ਵੀ ਦੱਸਿਓ ਆਪਣਾ ਬਾਜਵਾ ਸਾਹਿਬ, ਜੇ ਮੇਰੀ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ, ਕਿ ਤੁਸੀਂ ਸਿਆਸਤ ਤੋਂ ਇਲਾਵਾ ਕੀ ਕੀਤਾ, ਤੁਸੀਂ ਲੋਕਾਂ ਲਈ ਕੀ ਕੀਤਾ, ਆਪਣੇ ਬੱਚਿਆਂ ਦਾ, ਆਪਣੇ ਪਰਿਵਾਰ ਦਾ ਜ਼ਰੂਰ ਦੱਸਿਓ ਕਿ ਉਹਨਾਂ ਦੇ ਵਾਸਤੇ ਤੁਸੀਂ ਕੀ ਕੀਤਾ ਨਾ, ਕਿਉਂਕਿ ਪਰਿਵਾਰ ਵਾਸਤੇ ਹੀ ਸਾਰੇ ਲੀਡਰ ਕਰਦੇ ਆ। ਤੇ ਸੀਚੇਵਾਲ ਹੁਣਾਂ ਦਾ ਤਾਂ ਅਸੀਂ ਸੁਲਤਾਨਪੁਰ ਦੇ ਲੋਕ ਜਿਹੜੇ ਆ ਉਹ ਦੱਸ ਹੀ ਦੇਣਗੇ ਨਾ ਕਿ ਕੀ ਕੀ ਕੀਤਾ। ਉਸ ਤੋਂ ਬਾਅਦ ਹੁਣ ਮੈਂ ਜਿੱਦਾਂ ਤੁਹਾਨੂੰ ਦੱਸਿਆ ਸੀ ਬੁੱਢੇ ਨਾਲੇ ਦੀ ਗੱਲ ਆ ਗਈ। ਹਾਂ, ਇਹ 'ਚ ਕੋਈ ਦੋ ਰਾਏ ਨਹੀਂ ਕਿ ਉਹ ਛੱਪੜਾਂ ਦੇ ਜਿਹੜੇ ਆ ਇਹ ਟੈਂਡਰ ਵੀ ਹੁੰਦੇ ਹੋਣਗੇ ਉਹਨਾਂ ਦੇ, ਕਰਦੇ ਹੋਣਗੇ। ਕੰਮ ਕਰਨਾ ਕਿਸੇ ਦਾ ਕੋਈ ਬਿਜ਼ਨਸ ਤੁਸੀਂ ਨਹੀਂ ਕਰਦੇ ਇਕੱਲੀ, ਤੁਸੀਂ ਆਪਣੇ ਇਕੱਲੀ ਸਿਆਸਤ ਦੇ ਵਿੱਚ ਹੀ ਕੰਮ ਮੰਨ ਲਓ ਕਿ ਸਾਰਾ ਕੁਝ ਕਰ ਰਹੇ ਹੋ, ਤੁਹਾਡੇ ਆਪਣੇ ਬਿਜ਼ਨਸ ਹੋਣਗੇ। ਜੇ ਉਹਨਾਂ ਨੇ ਕੋਈ ਇਹੋ ਜਿਹੇ ਟਰੀਟਮੈਂਟ ਪਲਾਂਟ ਬਣਾਉਣੇ ਸ਼ੁਰੂ ਕੀਤੇ, ਕੁਝ ਵਧੀਆ ਕੰਮ ਕੀਤੇ, ਤਾਂ ਉਹਦੇ ਨਾਲ ਤੁਹਾਨੂੰ ਦਿੱਕਤ ਕੀ ਹੈ? ਜ਼ਰੂਰ ਦੱਸਿਓ। ਜੇ ਮੇਰੇ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ ਤਾਂ ਮੈਂ ਵੀ ਚਾਹੂੰਗਾ ਕਿ ਜੀ ਕਿ ਅਸੀਂ ਵੀ ਹੁਣ ਤੁਹਾਡਾ ਜਿਹੜਾ ਨਾਮ ਦਿੱਤਾ ਨਾ ਠੇਕੇਦਾਰ ਸੀਚੇਵਾਲ, ਅਸੀਂ ਵੀ ਇਸੇ ਨਾਮ ਦੇ ਨਾਲ ਸੰਬੋਧਨ ਕਰ ਲਿਆ ਕਰਾਂਗੇ ਉਹਨਾਂ ਨੂੰ, ਕਿਉਂਕਿ ਉਹਨਾਂ ਨੇ ਠੇਕਾ ਲਿਆ। ਮੈਂ ਦੁਬਾਰਾ ਫਿਰ ਕਹਿ ਰਿਹਾ, ਉਹਨਾਂ ਨੇ ਠੇਕਾ ਲਿਆ ਜੀ ਪਾਣੀ ਬਚਾਉਣ ਦਾ, ਉਹਨਾਂ ਨੇ ਠੇਕਾ ਲਿਆ ਜੀ ਵਾਤਾਵਰਨ ਬਚਾਉਣ ਦਾ। ਪਤਾ ਨਹੀਂ ਕਿੰਨੇ ਕੁ ਰੁੱਖ ਲਗਾ ਦਿੱਤੇ ਉਹਨਾਂ ਨੇ, ਹੈ ਨਾ। ਜਦੋਂ ਤੁਸੀਂ ਦੇਖੋਗੇ ਉਹਨਾਂ ਦੀਆਂ ਦੋ ਜਗ੍ਹਾ ਨਰਸਰੀਆਂ ਚੱਲਦੀਆਂ, ਸੁਲਤਾਨਪੁਰ ਲੋਧੀ, ਉਹ ਸੀਚੇਵਾਲ, ਉੱਥੇ ਲੋਕਾਂ ਨੂੰ ਰੁੱਖ ਹੀ ਵੰਡੀ ਜਾਂਦੇ ਆ। ਕੀ ਲੋੜ ਪਈ ਉਹਨਾਂ ਨੂੰ? ਇਸ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ, ਉਹਨਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਤਾਂ ਹੁਣ ਗਏ ਨਾ ਪਿਛਲੇ 2-3 ਸਾਲ ਤੋਂ। ਇੱਕ ਵਾਰ ਜਦੋਂ ਭਗਵੰਤ, ਮਾਫ ਕਰਨਾ, ਹਰਭਜਨ ਸਿੰਘ ਹੁਣਾਂ ਨੂੰ ਜਦੋਂ ਇਹਨਾਂ ਨੇ ਰਾਜ ਸਭਾ ਮੈਂਬਰ ਚੁਣਿਆ ਤਾਂ ਮੈਂ ਉਦੋਂ ਇੱਕ ਪੋਸਟ ਕਰੀ ਸੀਗੀ ਕਿ ਇਹ ਤਿੰਨ ਮੈਂਬਰ ਚੁਣੇ ਗਏ ਜੀ, ਇਹਦੇ ਵਿੱਚ ਬੀਬੀ ਖਾਲੜਾ ਕਿਉਂ ਨਹੀਂ ਹੋ ਸਕਦੇ, ਇਹ 'ਚ ਸੰਤ ਸੀਚੇਵਾਲ ਕਿਉਂ ਨਹੀਂ ਹੋ ਸਕਦੇ? ਖੈਰ, ਪਤਾ ਨਹੀਂ ਉਸ ਤੋਂ ਬਾਅਦ ਕਿਵੇਂ ਇਹ ਸੰਤ ਸੀਚੇਵਾਲ ਦਾ ਨਾਮ ਆ ਗਿਆ। ਸ਼ਾਇਦ ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਪਾਰਟੀ ਨੇ ਮੰਨ ਲਓ ਫੈਸਲਾ ਲਿਆ ਹੋਊਗਾ ਕਿ ਮਤਲਬ ਕਿ ਇੱਕ ਵਧੀਆ ਕੋਈ ਮੈਂਬਰ ਜਿਹਦੇ ਨਾਮ ਦੇ ਨਾਲ ਜਾਣ ਕੇ ਆਪਾਂ ਮਤਲਬ ਕੋਈ ਪਾਰਟੀ ਦਾ ਕੋਈ ਚੰਗਾ ਕੰਮ ਗਿਣਿਆ ਜਾਵੇ, ਸ਼ਾਇਦ ਤਾਂ ਉਹਨਾਂ ਨੂੰ ਚੁਣ ਲਿਆ। ਇਸ ਤੋਂ ਪਹਿਲਾਂ ਜੇ ਗੱਲ ਕਰਾਂ ਜਦੋਂ, ਉਦੋਂ ਤਾਂ ਤੁਹਾਡੇ ਲੀਡਰ ਵੀ ਸਾਰੇ ਆਉਂਦੇ ਸੀ, ਕਾਂਗਰਸੀ ਜਿੰਨੇ ਆਪਾਂ ਕਹਿ ਲਈਏ, ਉਹ ਸੀਚੇਵਾਲ ਕੋਲ ਆਉਂਦੇ ਸੀਗੇ, ਅਕਾਲੀ ਸੀਚੇਵਾਲ ਕੋਲ ਆਉਂਦੇ ਸੀਗੇ ਭਾਈ ਕਿ ਮਤਲਬ ਕਿ ਸਾਡੇ ਉੱਪਰ ਵੀ ਹੱਥ ਰੱਖੋ ਜੀ। ਉਦੋਂ ਤਾਂ ਤੁਹਾਨੂੰ ਕਦੀ ਮਾੜੇ ਲੱਗੇ ਨਹੀਂ, ਉਦੋਂ ਤਾਂ ਤੁਸੀਂ ਵੀ ਸੰਤ ਸੀਚੇਵਾਲ ਹੀ ਕਹਿੰਦੇ ਹੋਣੇ। ਮੈਨੂੰ ਲੱਗਦਾ ਸ਼ਾਇਦ ਤੁਸੀਂ ਵੀ ਕਦੀ ਆਏ ਹੋਵੋਗੇ ਇਹਨਾਂ ਕੋਲ, ਹੁਣ ਤੁਹਾਨੂੰ ਠੇਕੇਦਾਰ ਲੱਗਦੇ ਆ। ਬਾਕੀ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ, ਤੁਸੀਂ ਸੰਤ ਸੀਚੇਵਾਲ ਨੂੰ ਠੇਕੇਦਾਰ ਕਹਿੰਦੇ ਹੋ ਔਰ ਵਧੀਆ ਲੱਗਾ ਕਿ ਉਹਨਾਂ ਨੇ ਠੇਕਾ ਲਿਆ ਔਰ ਵਧੀਆ ਨਾਮ ਦਿੱਤਾ ਤੁਸੀਂ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।